ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਐਸੇ ਦੀਨ ਦਿਆਲ ਸਤਿਗੁਰੂ ਦੂਜੇ ਨਾਨਕ, ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਬਾਅਦ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ, ਦੂਜੇ ਪਾਤਸ਼ਾਹ ਧੰਨ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ, ਉਸ ਮਹਾਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਅੱਜ ਅਵਤਾਰ ਦਿਹਾੜਾ ਹੈ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਸਤਿਕਾਰਯੋਗ ਮਾਤਾ ਸਭਰਾਈ ਜੀ, ਤਿੰਨਾਂ ਦੀ ਪਾਕ ਕੁੱਖ ਤੋਂ ਅਤੇ ਬਾਬਾ ਫੇਰੂ ਮੱਲ ਜੀ ਦੇ ਗ੍ਰਹਿ ਵਿਖੇ ਮੱਤੇ ਦੀ ਸਰਾਂ, ਜਿਹੜਾ ਨਗਰ ਅੱਜ ਕੱਲ੍ਹ ਜ਼ਿਲ੍ਹਾ ਮੁਕਤਸਰ ਸਾਹਿਬ ਜੀ ਦੇ ਵਿੱਚ ਹੈ, ਵੈਸੇ ਉਹਨੂੰ ਨਾਂਗੇ ਦੀ ਸਰਾਂ ਵੀ ਇਤਿਹਾਸ ਵਿੱਚ ਆਇਆ ਹੈ, ਲੇਕਿਨ ਪ੍ਰਚਲਿਤ ਮੱਤੇ ਦੀ ਸਰਾਂ ਪਿੰਡ ਹੈ। ਉਸ ਨਗਰ ਦੇ ਵਿੱਚ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ। ਜਦੋਂ ਗੁਰੂ ਅੰਗਦ ਦੇਵ ਜੀ ਦਾ ਅਵਤਾਰ ਹੋਇਆ ਤੇ ਆਮ ਮਨੁੱਖਾਂ ਦੀ ਤਰ੍ਹਾਂ ਮਾਂ ਦੀ ਕੁੱਖ ਚੋਂ ਜਨਮ ਲਿਆ। ਸਮੇਂ ਦੇ ਮੁਤਾਬਕ ਜਦੋਂ ਆਪਣੀ ਸੋਚ ਨੂੰ ਸਮਝਿਆ, ਸੁਰਤ ਨੂੰ ਸਮਝਿਆ, ਤੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਨਾਮ ਜਿਹੜਾ ਸੀ ਪਾਵਨ ਸ਼੍ਰੀ ਲਹਿਣਾ ਜੀ ਸੀ। ਕੱਲਾ ਲਹਿਣਾ ਨਾਮ ਵਰਤਿਆ ਜਾਂਦਾ, ਲੇਕਿਨ ਗੁਰੂ ਸਾਹਿਬ ਹੋਣ ਦੇ ਨਾਤੇ ਆਪਾਂ ਸਤਿਕਾਰ ਦੇ ਨਾਲ ਉਹ ਨਾਮ ਜਿਹੜਾ ਹੈ ਉਹ ਲਵਾਂਗੇ, ਪਾਵਨ ਸ਼੍ਰੀ ਲਹਿਣਾ ਜੀ। ਸਮੇਂ ਦੇ ਮੁਤਾਬਕ ਉਹ ਇੱਕ ਮਾਤਾ ਦੇ ਪੁਜਾਰੀ ਸਨ, ਮੰਦਰ ਦੇ ਪੁਜਾਰੀ ਸਨ, ਤੀਰਥਾਂ ਤੇ ਜਾਣ ਵਾਲੇ ਸਨ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਤੇ ਐਸੀ ਕਿਰਪਾ ਹੋਈ, ਸਮਾਂ ਆਇਆ, ਕਰਮ ਜਾਗੇ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਨਾਨਕ ਤਪਾ ਜੀ ਵੀ ਕਿਹਾ ਜਾਂਦਾ ਸੀ, ਉਹਨਾਂ ਦਾ ਸਤਿਗੁਰੂ ਪਾਤਸ਼ਾਹ ਜੀ ਨੂੰ ਪਤਾ ਲੱਗਾ, ਉਹਨਾਂ ਦੇ ਬਾਰੇ ਸੁਣਿਆ ਕਿ ਗੁਰੂ ਨਾਨਕ ਦੇਵ, ਗੁਰੂ ਨਾਨਕ ਤਪਾ ਜਿਹੜਾ ਏ ਇੱਕ ਸੰਸਾਰ ਵਿੱਚ ਆਇਆ ਏ, ਜਿਹੜਾ ਕਿ ਸਾਰੇ ਸੰਸਾਰ ਦਾ ਭਲਾ ਕਰਦਾ ਏ। ਗੁਰੂ ਸਾਹਿਬ ਜੀ ਨੇ ਚਾਰ ਉਦਾਸੀਆਂ ਕੀਤੀਆਂ। ਉਹਦੇ ਤੋਂ ਬਾਅਦ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਖੇਤੀ ਕਰਨ ਲੱਗ ਪਏ। ਜਦੋਂ ਪਿਤਾ ਨੇ ਕਿਹਾ ਸਤਿਗੁਰੂ ਜੀ ਨੂੰ, ਖੇਤੀ ਕਰੋ, ਵਪਾਰ ਕਰੋ, ਚੰਗਾ ਸੌਦਾ ਕਰਕੇ ਆਓ, ਉਦੋਂ ਗੁਰੂ ਨਾਨਕ ਦੇਵ ਜੀ ਨੇ ਐਸੀਆਂ ਮਿਸਾਲਾਂ ਪੈਦਾ ਕੀਤੀਆਂ, ਇਤਿਹਾਸ ਗਵਾਹ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸੰਸਾਰ ਦਾ ਭਲਾ ਕੀਤਾ।
ਤੇ ਜਦੋਂ ਨਹੀਂ ਪਿਤਾ ਨੇ ਆਖਿਆ, ਉਦੋਂ ਸਤਿਗੁਰੂ ਜੀ ਨੇ ਖੇਤੀ ਕੀਤੀ। ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾਓ ਤੇ ਅੱਜ ਸਤਿਗੁਰੂ ਜੀ ਦੀ ਪੈਲੀ ਵਿੱਚ ਬਾਗ, ਇਸੇ ਤਰ੍ਹਾਂ ਬਗੀਚੀ, ਹੋਰ ਬੜਾ ਕੁਝ ਹੈ ਤੇ ਖੇਤੀ ਜਿਹੜੀ ਹੈ ਉਹ ਅੱਜ ਉੱਥੇ ਉੱਗਦੀ ਹੈ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਾ ਤੇ ਦੇਵੀ ਦੇ ਦਰਸ਼ਨ ਕਰਨ ਚੱਲੇ ਨੇ, ਤੀਰਥਾਂ ਤੇ ਇਸ਼ਨਾਨ ਕਰਨ ਚੱਲੇ ਤੇ ਜਾਂਦਿਆਂ ਜਾਂਦਿਆਂ ਸੋਚਿਆ, ਪਤਾ ਲੱਗਾ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਨ ਇੱਥੇ। ਜਿੰਨੀ ਸੰਗਤ ਨਾਲ ਚੱਲੀ ਸੀ ਉਹਨਾਂ ਨੂੰ ਰੋਕ ਦਿੱਤਾ ਰਸਤੇ ਦੇ ਵਿੱਚ, ਕਹਿੰਦੇ ਅਸੀਂ ਤੁਰੇ ਆਉਣੇ ਆ। ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਕੋਲ ਚਲੇ ਗਏ। ਰਸਤੇ ਵਿੱਚ ਮਿਲੇ, ਅਜੇ ਪਿੰਡੋਂ ਬਾਹਰ ਸਨ ਤੇ ਉਹਨਾਂ ਆਖਿਆ, ਗੁਰੂ ਅੰਗਦ ਦੇਵ ਜੀ ਕਹਿੰਦੇ ਕਿ ਅਸੀਂ ਨਾਨਕ ਤਪਾ ਜੀ ਨੂੰ ਮਿਲਣਾ ਹੈ। ਗੁਰੂ ਨਾਨਕ ਦੇਵ ਜੀ ਨੂੰ ਹੀ ਸਤਿਗੁਰੂ ਪਾਤਸ਼ਾਹ ਜੀ ਦਾ ਪਤਾ ਪੁੱਛਣ ਲੱਗ ਪਏ, ਕਿਉਂਕਿ ਪਤਾ ਨਹੀਂ ਨਾ, ਦਰਸ਼ਨ ਨਹੀਂ ਕੀਤੇ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਆ ਪੁਰਖਾ ਤੈਨੂੰ ਦੱਸਦੇ ਆ। ਘੋੜੇ ਦੀ ਲਗਾਮ ਫੜੀ ਤੇ ਗੁਰੂ ਨਾਨਕ ਦੇਵ ਜੀ ਤੁਰ ਕੇ ਤੁਰੇ ਜਾਂਦੇ ਆ ਤੇ ਪਾਵਨ ਸ਼੍ਰੀ ਲਹਿਣਾ ਜੀ ਜਿਹੜੇ ਨੇ ਘੋੜੇ ਤੇ ਸਵਾਰ ਨੇ। ਦਰਵਾਜ਼ੇ ਤੇ ਗਏ, ਜਾ ਕੇ ਦਰਵਾਜ਼ੇ ਤੇ ਵੇਖਿਆ ਇੱਕ ਹਾਰ ਸ਼ਿੰਗਾਰਾਂ ਵਾਲੀ ਜਿਹੜੀ ਔਰਤ ਹੈ ਉਹ ਝਾੜੂ ਮਾਰ ਰਹੀ ਹੈ ਉੱਥੇ। ਬੜੇ ਉਹਨੇ ਸਰੀਰ ਤੇ ਹਾਰ ਸ਼ਿੰਗਾਰ ਕੀਤੇ ਨੇ, ਗਹਿਣੇ ਪਾਏ ਨੇ, ਬੜਾ ਕੁਝ। ਤੇ ਘੋੜਾ ਜਿਹੜਾ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਉੱਥੇ ਬੰਨ੍ਹ ਦਿੱਤਾ। ਸਤਿਗੁਰੂ ਗੁਰੂ ਨਾਨਕ ਦੇਵ ਜੀ ਲਗਾਮ ਛੱਡ ਕੇ ਤੇ ਕਮਰੇ ਦੇ ਵਿੱਚ ਚਲੇ ਗਏ, ਉੱਥੇ ਬੈਠ ਗਏ ਜਾ ਕੇ। ਜਦੋਂ ਪਾਵਨ ਸ਼੍ਰੀ ਲਹਿਣਾ ਜੀ ਨੇ ਔਰਤ ਨੂੰ ਵੇਖਿਆ ਤੇ ਵੇਖ ਕਰਕੇ ਅੱਗੇ ਚਲੇ ਗਏ। ਜਦੋਂ ਵੇਖਿਆ ਕਿ ਉਹੋ ਹੀ ਗੁਰੂ ਨਾਨਕ ਦੇਵ ਜੀ ਹੈ ਜਿਨ੍ਹਾਂ ਨੂੰ ਉਹਨਾਂ ਦਾ ਮੈਂ ਪਤਾ ਪੁੱਛ ਰਿਹਾ ਸਾਂ, ਤੇ ਗੁਰੂ ਪਿਆਰੀ ਸਾਧ ਸੰਗਤ ਜੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜਾ ਕੇ ਬਹਿ ਗਏ, ਮੱਥਾ ਟੇਕਿਆ, ਆਖਿਆ ਸੱਚੇ ਪਾਤਸ਼ਾਹ ਇੰਨਾ ਵੱਡਾ ਭਾਰ ਮੇਰੇ ਤੇ ਚੜ੍ਹਾ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ, ਪੁਰਖਾ ਨਾਮ ਕੀ ਹੈ ਤੇਰਾ? ਕਹਿਣ ਲੱਗਾ ਜੀ ਮੇਰਾ ਨਾਮ ਹੈ ਲਹਿਣਾ। ਗੁਰੂ ਨਾਨਕ ਦੇਵ ਜੀ ਕਹਿੰਦੇ ਤੂੰ ਲੈਣਾ ਹੈ ਤੇ ਅਸੀਂ ਦੇਣਾ ਹੈ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਤੇ ਕਿਰਪਾ ਉਦੋਂ ਹੋਣੀ ਸ਼ੁਰੂ ਹੋ ਗਈ। ਗੁਰੂ ਅੰਗਦ ਦੇਵ ਜੀ ਨੇ ਪੁੱਛਿਆ ਕਿ ਜਿਹੜੀ ਹਾਰ ਸ਼ਿੰਗਾਰ ਕਰਕੇ ਔਰਤ ਤੁਹਾਡੇ ਦਰਵਾਜ਼ੇ ਦੇ ਅੱਗੇ ਝਾੜੂ ਮਾਰ ਰਹੀ ਸੀ, ਬੜੇ ਉਹਨੇ ਹਾਰ ਸ਼ਿੰਗਾਰ ਕੀਤੇ, ਨਵੀਂ ਵਿਆਹੀ ਵਰਗੀ ਔਰਤ ਦਾ ਆਪਣੇ ਤਨ ਤੇ ਲਿਬਾਸ ਪਾਇਆ ਹੈ, ਉਹ ਕੌਣ ਹੈ? ਗੁਰੂ ਨਾਨਕ ਦੇਵ ਜੀ ਕਹਿੰਦੇ ਇਹ ਮਾਇਆ ਹੈ, ਇਹ ਮਾਇਆ ਹੈ ਜਿਹੜੀ ਮਾਇਆ ਸਾਡੇ ਚਰਨਾਂ ਚ ਆਉਂਦੀ ਕਿ ਮੈਨੂੰ ਪ੍ਰਵਾਨ ਕਰ ਲਓ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਅਸੀਂ ਇਹਨੂੰ ਪ੍ਰਵਾਨ ਨਹੀਂ ਕੀਤਾ, ਇਹ ਤਾਂ ਕਰਕੇ ਝਾੜੂ ਮਾਰਦੀ ਸੇਵਾ ਕਰਦੀ ਹੈ। ਗੁਰਮੁਖੋ, ਜਿਹੜੀ ਮਾਇਆ ਨੇ ਅੱਜ ਸਾਰੇ ਸੰਸਾਰ ਨੂੰ ਗਰਸਿਆ ਹੋਇਆ ਹੈ ਨਾ, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰਾਂ ਕਰਦੀ ਮੈਨੂੰ ਪ੍ਰਵਾਨ ਕਰ ਲਓ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਇੱਕ ਵਾਰ ਦਰਸ਼ਨ ਕੀਤੇ ਗੁਰੂ ਨਾਨਕ ਦੇਵ ਜੀ ਦੇ।
ਦਰਸ਼ਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨਿਹਾਲ ਨਿਹਾਲ ਹੋ ਗਏ। ਉਹਦੇ ਤੋਂ ਬਾਅਦ ਜਿਹੜੀ ਸੰਗਤ ਸੀ ਨਾਲ, ਉਹਨੂੰ ਵਾਪਸ ਪਿੰਡ ਨੂੰ ਭੇਜ ਦਿੱਤਾ। ਗੁਰੂ ਅੰਗਦ ਦੇਵ ਜੀ ਉੱਥੇ ਹੀ ਰਹਿ ਪਏ, ਉਹ ਗਏ ਨਹੀਂ ਗੇ। ਸਮੇਂ ਦੇ ਮੁਤਾਬਕ ਜਦੋਂ ਸਮਾਂ ਆਉਂਦਾ ਗਿਆ, ਗੁਰੂ ਨਾਨਕ ਦੇਵ ਜੀ ਨੇ ਆਪਣੇ ਪੰਜ ਭੂਤਕ ਸਰੀਰ ਨੂੰ ਤਿਆਗਣਾ ਸੀ। ਤਿਆਗਣ ਤੋਂ ਪਹਿਲਾਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਦੂਜੇ ਗੁਰੂ ਥਾਪੇ ਤੇ ਸਾਰੀਆਂ ਪਰਖਾਂ ਦੇ ਵਿੱਚੋਂ ਗੁਰੂ ਅੰਗਦ ਦੇਵ ਜੀ ਪੂਰੇ ਉਤਰੇ। ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰ ਸਕਦਾ ਕਿਉਂਕਿ ਸਮਾਂ ਨਹੀਂ। ਜਿਵੇਂ ਆਖਿਆ ਕਿ ਲਹਿਣਿਆ ਮੁਰਦਾ ਖਾ, ਸਾਰੇ ਸਿੱਖਾਂ ਨੇ ਪਛਾਣ ਗਏ ਕਿ ਅਸੀਂ ਨਹੀਂ ਮੁਰਦਾ ਖਾਣਾ। ਤੇ ਗੁਰੂ ਅੰਗਦ ਦੇਵ ਜੀ ਨੇ, ਪਾਵਨ ਸ਼੍ਰੀ ਲਹਿਣਾ ਜੀ ਨੇ ਕਹਿੰਦੇ, ਪੁਰਖਾ ਤੂੰ ਖਾ, ਆ ਮੁਰਦਾ ਪਿਆ ਏ, ਢੱਕਿਆ ਹੋਇਆ ਏ। ਕਹਿੰਦੇ ਠੀਕ ਹੈ ਜੀ। ਖਾਣ ਲੱਗੇ, ਕੋਲ ਬਹਿ ਗਏ, ਮੁਰਦਾ ਖਾਣ ਲੱਗੇ। ਜਦੋਂ ਰੁਮਾਲਾ ਚੁੱਕਿਆ, ਕੱਪੜਾ ਚੁੱਕਿਆ, ਥੱਲੇ ਕੜਾਹ ਪ੍ਰਸ਼ਾਦ ਦੀ ਦੇਗ ਸੀ, ਉਹਦੇ ਵਿੱਚੋਂ ਕਸਵੱਟੀ ਚੋਂ ਵੀ ਗੁਰੂ ਅੰਗਦ ਦੇਵ ਜੀ ਪੂਰੇ ਉਤਰੇ। ਕਹਿਣ ਤੋਂ ਭਾਵ ਕਿ ਹਰ ਕਸਵੱਟੀ ਤੋਂ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਹਿੰਦੇ ਜਾ ਪੁਰਖਾ ਇਸ ਤਰ੍ਹਾਂ ਕਰ, ਦਿਨ ਚੜ੍ਹ ਗਿਆ ਏ ਤੇ ਜਾ ਬਸਤਰ ਧੋ ਕੇ ਲੈ ਕੇ ਆ। ਕਹਿਣ ਲੱਗਾ ਸੱਤ ਬਚਨ। ਸਤਿਗੁਰੂ ਜੀ ਨੇ ਇਹ ਨਹੀਂ ਕਿਹਾ ਕਿ ਰਾਤ ਹੈ ਮੈਂ ਦਿਨੇ ਧੋ ਲਿਆਉਂ, ਨਹੀਂ। ਕਹਿੰਦੇ ਠੀਕ ਹੈ ਪਾਤਸ਼ਾਹ, ਜੇ ਤੁਸੀਂ ਕਹਿੰਦੇ ਆ ਨਾ ਦਿਨ ਚੜ੍ਹ ਗਿਆ ਤੇ ਸੱਚੇ ਪਾਤਸ਼ਾਹ ਦਿਨ ਚੜ੍ਹ ਗਿਆ ਏ। ਇੰਨੇ ਹੁਕਮ ਦੇ ਸਤਿਗੁਰੂ ਜੀ ਪੱਕੇ ਸਨ। ਸੇਵਾ ਵਿੱਚ ਹਰ ਕਸਵੱਟੀ ਵਿੱਚ ਗੁਰੂ ਅੰਗਦ ਦੇਵ ਜੀ ਪੂਰੇ ਉਤਰੇ। ਉਹਨਾਂ ਨੂੰ ਗੁਰਤਾ ਗੱਦੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਅਤੇ ਪਾਵਨ ਲਹਿਣਾ ਜਿਹੜਾ ਸੀ ਉਹਨੂੰ ਅੰਗਦ ਕੀਤਾ ਤੇ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉੱਤੇ ਰਹਿਮਤ ਕਿਰਪਾ ਕਰਕੇ ਆਪਣੀ ਦੂਜੀ ਗੁਰਤਾ ਗੱਦੀ ਤੇ ਬਿਠਾਇਆ। ਤੇ ਗੁਰੂ ਅੰਗਦ ਦੇਵ ਜੀ ਨੇ ਆਪਣੀ ਪਾਵਨ ਬਾਣੀ ਵਿੱਚ ਇਹ ਬਚਨ ਕੀਤਾ, ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿੰਨਾ ਚਿਰ ਗੁਰੂ ਪੂਰਾ ਨਹੀਂ, ਗੁਰੂ ਅੰਗਦ ਦੇਵ ਜੀ ਕਹਿੰਦੇ ਮਿਲਦੇ ਗੁਰੂ ਨਾਨਕ ਦੇਵ ਜੀ ਵਰਗਾ, ਓਨਾ ਚਿਰ ਜ਼ਿੰਦਗੀ ਦੇ ਵਿੱਚ ਅੰਦਰ ਹਿਰਦੇ ਦੇ ਵਿੱਚ ਹਨੇਰਾ ਹੀ ਹਨੇਰਾ, ਚਾਨਣ ਨਹੀਂ। ਇਸ ਤਰ੍ਹਾਂ ਬੇਅੰਤ ਕਿਰਪਾ ਕੀਤੀ। ਫਿਰ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੋਇਆ, ਕਹਿੰਦੇ ਪੁਰਖਾ ਜਾ ਆਪਣਾ ਜਾ ਕੇ ਪਿੰਡ ਵਸਾ। ਤੇ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਜਿਵੇਂ ਪਾਵਨ ਬਾਣੀ ਵਿੱਚ ਆਉਂਦਾ ਨਾ, ਫੇਰ ਵਸਾਇਆ ਫੇਰ ਆਣ ਸਤਿਗੁਰੂ ਖਾਡੂਰ, ਖਡੂਰ ਸਾਹਿਬ ਜੀ ਦੀ ਧਰਤੀ ਤੇ ਮੇਰੇ ਪਾਤਸ਼ਾਹ ਰਹੇ ਜ਼ਿੰਦਗੀ ਪਰਯੰਤ। ਜਿੱਥੇ ਸੰਗਤ ਸੰਸਾਰ ਵਿੱਚ ਵਿਚਰੇ ਗੁਰੂ ਅੰਗਦ ਦੇਵ ਜੀ, ਉੱਥੇ ਖਡੂਰ ਸਾਹਿਬ ਦੀ ਧਰਤੀ ਦੇ ਵਿੱਚ ਰਹੇ। ਉਸ ਮਹਾਨ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਅੱਜ ਅਵਤਾਰ ਦਿਹਾੜਾ ਹੈ, ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਹੀਆਂ ਨੇ। ਉੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਸਮੁੱਚੇ ਪ੍ਰਬੰਧ ਵੱਲੋਂ ਅਤੇ ਪੰਜ ਪਿਆਰੇ ਨਿਸ਼ਕਾਮ ਸੇਵਾ ਸੁਸਾਇਟੀ ਤਿੰਨਾਂ ਦੇ ਸੰਯੋਗ ਦੇ ਨਾਲ ਬੜਾ ਵੱਡਾ ਉੱਦਮ ਕਰਕੇ ਇਹ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਦਿਹਾੜਾ ਮਨਾਇਆ ਜਾ ਰਿਹਾ ਹੈ। ਉਸ ਦੇ ਸਬੰਧ ਅੰਦਰ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਹੇਠ ਨਗਰ ਕੀਰਤਨ ਪਾਵਨ ਸਥਾਨਾਂ ਤੇ ਆਰੰਭ ਹੋਇਆ ਸੀ। ਗੁਰੂ ਸਾਹਿਬ ਜੀ ਕਿਰਪਾ ਕੀਤੀ ਹੈ, ਆਪਾਂ ਇਤਿਹਾਸ ਦੀਆਂ ਵਿਚਾਰਾਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅਸਥਾਨਾਂ ਤੇ ਇਸ ਤਰ੍ਹਾਂ ਬਿਰਾਜਮਾਨ ਹੋ ਕੇ ਬੈਠ ਕਰਕੇ ਸਰਵਣ ਕਰ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ। ਸਮੁੱਚੇ ਪ੍ਰਬੰਧ ਵੱਲੋਂ ਮੈਨੇਜਰ ਸਰਦਾਰ ਧਰਮਿੰਦਰ ਸਿੰਘ ਅਤੇ ਸਮੁੱਚੇ ਸਾਰੇ ਪ੍ਰਬੰਧ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਅਤੇ ਪੰਜ ਪਿਆਰੇ ਨਿਸ਼ਕਾਮ ਸੇਵਾ ਸੁਸਾਇਟੀ ਵਾਲੇ ਸਾਰੇ ਪ੍ਰਬੰਧਕਾਂ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ। ਸਤਿਗੁਰੂ ਜੀ ਕਿਰਪਾ ਕਰਨ। ਸਾਰੀਆਂ ਸੰਗਤਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਅਸੀਂ ਸਮੁੱਚੇ ਪ੍ਰਬੰਧ ਵੱਲੋਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਨਾਲ ਹੀ ਸੁਸਾਇਟੀ ਦੇ ਵੱਲੋਂ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਹੁਣ ਨਗਰ ਕੀਰਤਨ ਦੀ ਸਮਾਪਤੀ ਤੋਂ ਉਪਰੰਤ ਦੁਪਹਿਰ ਦੇ ਸਮੇਂ ਤੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਗੁਰਮਤਿ ਸਮਾਗਮ ਪ੍ਰਾਰੰਭ ਹੋਣਗੇ, ਜਿਹਦੇ ਵਿੱਚ ਗੁਰੂ ਘਰ ਦੇ ਰਾਗੀ ਢਾਡੀ, ਬੀਬੀਆਂ ਦੇ ਜਥੇ ਤੇ ਇਸੇ ਤਰ੍ਹਾਂ ਕਵੀਸ਼ਰ ਸਾਹਿਬਾਨ ਗੁਰੂ ਸਾਹਿਬ ਜੀ ਦਾ ਹਰ ਜਸ ਆ ਕਰਕੇ ਸਰਵਣ ਕਰਾਉਣਗੇ, ਜਿਹੜਾ ਤਕਰੀਬਨ 3, 3:30 ਵਜੇ ਤੋਂ ਲੈ ਕਰਕੇ ਰਾਤ 11 ਵਜੇ ਤੱਕ ਗੁਰਮਤਿ ਸਮਾਗਮ ਹੋ ਰਹੇ ਨੇ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਅੰਦਰ ਹਾਜ਼ਰੀ ਭਰ ਕੇ ਲਾਹਾ ਪ੍ਰਾਪਤ ਕਰੋ। ਇਹ ਸੁਸਾਇਟੀ ਦੇ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ। ਆਸ ਕਰਦੇ ਹਾਂ ਸਾਰੀਆਂ ਸੰਗਤਾਂ ਬੇਨਤੀ ਨੂੰ ਪ੍ਰਵਾਨ ਕਰਨਗੇ। ਮੈਂ ਬੇਨਤੀ ਕਰਾਂ ਕਿ ਜੋ ਸੁਸਾਇਟੀ ਦੇ ਵੱਲੋਂ ਪ੍ਰਸ਼ਾਦ ਦੀ ਸੇਵਾ ਕੀਤੀ ਜਾਣੀ ਹੈ, ਉਹ ਮੈਂ ਸੇਵਾਦਾਰਾਂ ਨੂੰ ਬੇਨਤੀ ਕਰਾਂ ਕਿ ਪ੍ਰਸ਼ਾਦ ਵਰਤਾਓ ਅਤੇ ਨਾਲ ਹੀ ਸਰੋਪਾਓ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੂੰ ਦਿੱਤੇ ਜਾਣੇ ਨੇ, ਉਹ ਵੀ ਬੇਨਤੀ ਹੈ ਕਿ ਸਰੋਪਾਓ ਜਿਹੜੇ ਨੇ ਉਹ ਦਿਵੋ।